ਸਾਡਾ ਸਤਿ ਸ਼੍ਰੀ ਅਕਾਲ ਨਮਸਕਾਰ ਆਦਾ ਅੱਜ ਗੱਲ ਕਰਾਂਗੇ ਮੁੱਦੇ ਦੀ ਤੇ ਅੱਜ ਦਾ ਗੱਲਬਾਤ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਭਗਵੰਤ ਸਿੰਘ ਮਡੋਰ ਸੀਨੀਅਰ ਪੱਤਰਕਾਰ ਸਾਡੇ ਨਾਲ ਨੇ ਉਹਨਾਂ ਤੋਂ ਜਾਣੇ ਦੀ ਕੋਸ਼ਿਸ਼ ਕਰਦੇ ਆਂ ਕਿ ਲੋਕ ਸਭਾ ਚੋਣਾਂ 2024 ਦੇ ਵਿੱਚ ਜੋ ਭਾਜਪਾ ਹੈ ਉਹਨਾਂ ਦੇ ਉਮੀਦਵਾਰਾਂ ਦਾ ਉਹਨਾਂ ਦੇ ਲੀਡਰਾਂ ਦਾ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ ਕਿਸਾਨ ਆਪਣਾ ਵਿਰੋਧ ਦਰਜ ਕਰ ਰਹੇ ਨੇ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ ਪਿੰਡਾਂ ਦੇ ਵਿੱਚ ਬੜਨ ਨਹੀਂ ਦਿੱਤਾ ਜਾਰਿਆ ਸਾਰੀ ਗੱਲਬਾਤ ਕਰਾਂਗੇ ਭਗਵਾਨ ਜੀ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਬਹੁਤ ਸასი ਸ਼ਬਦ ਭਗਵਾਨ ਜੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਤੋਂ ਬੁੱਧੀਜੀਵੀ ਹੋ ਤੁਸੀਂ ਕਿ ਆਖਿਰਕਾਰ ਕਿਸਾਨਾਂ ਵੱਲੋਂ ਉਹਨਾਂ ਉਮੀਦਵਾਰਾਂ ਦਾ ਵਿਰੋਧ ਕਰਨਾ ਠੀਕ ਹੈ ਜਿਹੜੇ ਉਮੀਦਵਾਰ ਭਾਜਪਾ ਨੇ ਉਤਾਰੇ ਨੇ ਮੈਦਾਨ ਦੇ ਵਿੱਚ ਕਿਉਂਕਿ ਲੋਕਤੰਤਰ ਦੇ ਵਿੱਚ ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ ਵੋਟ ਮੰਗਣ ਦਾ ਵੀ ਸਾਰਿਆਂ ਨੂੰ ਅਧਿਕਾਰ ਹੈ ਉਹ ਵੋਟ ਮੰਗਣ ਜਾਂਦੇ ਨੇ ਤਾਂ ਕਿ ਇਹ ਠੀਕ ਸਮਾਂ ਹੈ ਬੋਟ ਮੰਗਣ ਜਦੋਂ ਜਾਂਦੇ ਨੇ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਬਿਲਕੁਲ ਹਾਂ ਜੀ ਮੈਂ ਤੁਹਾਡੀ ਗੱਲ ਦੇ ਜਿਹੜਾ ਤੁਹਾਡੇ ਤੁਸੀਂ ਸਵਾਲ ਪੁੱਛਿਆ ਉਹਦੇ ਤੇ ਤੁਹਾਡੇ ਗੱਲ ਦੇ ਤੇ ਜਵਾਬ ਸੀਗਾ ਲੋਕਤੰਤਰ ਦੀ ਗੱਲ ਆ ਪੱਕਾ ਕਰ ਦਿੱਤੀ ਉਹਦੇ ਵਿੱਚ ਹੀ ਕਰ ਦਿੱਤੀ ਲੋਕਤੰਤਰ ਕੀ ਹੱਕ ਸਿਰਫ ਭਾਜਪਾ ਨਹੀਂ ਦਿੰਦਾ ਇੱਥੇ ਗੱਲ ਇਹ ਆ ਲੋਕਤੰਤਰ ਸਿਰਫ ਕੀ ਭਾਜਪਾ ਦੇ ਉੱਤੇ ਲਾਗੂ ਹੁੰਦਾ ਜਦੋਂ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕੀ ਕਿਸਾਨਾਂ ਦੇ ਲੋਕਤੰਤਰੀ ਅਧਿਕਾਰ ਕਿੱਥੇ ਰਹਿ ਜਾਂਦੇ ਇਹ ਲੋਕਤੰਤਰ ਇਹ ਕਿਸਾਨਾਂ ਕੋਲੇ ਹੈ ਨਹੀਂ ਆ ਇਹ ਗੱਲ ਹੈ ਤੇ ਦੂਜੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਵਿਰੋਧ ਹੋ ਰਿਹਾ ਮੈਂ ਇਸ ਗੱਲ ਨੂੰ ਜਿਹੜਾ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਮੇਰੀ ਗੱਲ ਦਾ ਕੋਈ ਪੁੱਠਾ ਮਤਲਬ ਨਾ ਕਢਿਓ ਵੀ ਵਿਰੋਧ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ ਉਹ ਵਾਧਿਆ ਬੇਸ਼ੱਕ ਪਰ ਵਿਰੋਧ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਸ ਤਰ੍ਹਾਂ ਕੀਤਾ ਜਾ ਰਿਹਾ ਕਿਉਂਕਿ ਜੇਕਰ ਆਪਾਂ ਇਸ ਤਰ੍ਹਾਂ ਵਿਰੋਧ ਕਰਾਂਗੇ ਜਾਂ ਕੁਝ ਚੁਣੇ ਹੋਏ ਬੰਦੇ ਜਿਹੜੇ ਵੀ ਕਰਦੇ ਮੈਂ ਨਹੀਂ ਕਹਿੰਦਾ ਕਿ ਜਿਹੜੇ ਵਿਰੋਧ ਕਰਦੇ ਉਹ ਕਿਸਾਨ ਨਹੀਂ ਆ ਸਾਰੇ ਕਿਸਾਨ ਨੇ ਵਿਰੋਧ ਕੀਤਾ ਜਾ ਰਿਹਾ ਹੈ ਕਿਉਂਕਿ ਜਗਮ ਨੇ ਅੱਲੇ ਜਗਮ ਨੇ 700 ਕਿਸਾਨ ਸ਼ਹੀਦ ਹੋ ਗਿਆ ਉਸ ਤੋਂ ਬਾਅਦ ਫਿਰ ਸ਼ੰਭੂ ਬਾਡਰ ਦੇ ਉੱਤੇ ਖਨੋਰੀ ਬਾਡਰ ਦੇ ਉੱਤੇ ਇੱਕ ਗੋਲੀ ਲੱਗਦੀ ਆ ਸ਼ੁਭ ਕਰਮ ਸਿੰਘ ਉਹ ਵੀ ਸ਼ਹਾਦਤ ਦਾ ਜਾਂ ਬਿਲੰਦਾ 23 ਸਾਲ ਦੀ ਉਮਰ ਦਾ 23 ਦੇ 24 ਸਾਲ ਦੀ ਉਮਰ ਦਾ ਛੋਟੀ ਜੀ ਉਮਰ ਦੇ ਵਿੱਚ ਕਾਦੇ ਲਈ ਆਪਣੀਆਂ ਮੰਗਾਂ ਲਈ ਹੱਕਾਂ ਲਈ ਕੀ ਉੱਥੇ ਲੋਕਤਾਂ ਕਰ ਰਹੀਆਂ ਆ ਗੱਲ ਲੋਕਤਾਂਤ ਦੀ ਹੈ ਸੰਵਿਧਾਨ ਦੀ ਆ ਗੱਲ ਲੋਕਤੰਤਰ ਦੀ ਕਰ ਰਿਹਾ ਕਿ ਉਹਦੇ ਰਾਜ ਦੇ ਵਿੱਚ ਨਾ ਸਵਾਲ ਪੁੱਛਿਆ ਕਿ ਲੋਕਤੰਤਰੀ ਅਧਿਕਾਰ ਹੈ ਹਾਂ ਕਿੱਥੇ ਸਾਨੂੰ ਜਿਹੜਾ ਇਹ ਆਪਣਾ ਨਜ਼ਰੀਆ ਬਦਲਣਾ ਪਊਗਾ ਮੈਂ ਕਿਸਾਨਾਂ ਅੱਗੇ ਉਹਨੂੰ ਬੇਨਤੀ ਕਰਦਾ ਬੇਨਤੀ ਇਸ ਲਈ ਕਰਦਾ ਕਿ ਮੈਂ ਵੀ ਬੜੇ ਨੇੜੇ ਕਿਸਾਨੀ ਦੇ ਦੌਰ ਨਾਲ ਲੜਿਆ ਮੈਂ ਨਾਲ ਰਿਹਾ ਜਦੋਂ ਦਿੱਲੀ ਦੇ ਵਿੱਚ ਸੀਗੇ ਪਹਿਲੇ ਦਿਨ ਤੋਂ ਉਹ ਵੀ ਨਾਲ ਸੀਗਾ ਤੇ ਜਦੋਂ ਸ਼ੰਭੂ ਬਾਡਰ ਤੇ ਗਿਆ ਸੀ ਸ਼ੰਭੂ ਬਾਡਰ ਤੇ ਪਹਿਲੇ ਦਿਨ ਤੋਂ ਨਾਲ ਸੀਗਾ ਕਵਰੇਜ ਵੀ ਕੀਤੀ ਆ ਤੇ ਆਪਾਂ ਕਿਸਾਨਾਂ ਦੇ ਪੁੱਤਰ ਬਣ ਕੇ ਵੀ ਨਾਲ ਆਪ ਅੱਗੇ ਆਏ ਇਸ ਕਰਕੇ ਇਹ ਗੱਲ ਕਹਿ ਰਿਹਾ ਪਰ ਉੱਥੇ ਲੋਕਤੰਤਰ ਦਾ ਘਾਣਤਾ ਉੱਥੇ ਵੀ ਹੋਇਆ ਲੋਕਤੰਤਰ ਦਾ ਘਾਣਾ ਭਾਜਪੀ ਨੇ ਵੀ ਕੀਤਾ ਹੈ ਲੋਕਤੰਤਰ ਦਾ ਘਾਣਾ ਰੱਜ ਕੇ ਇਹਦੇ ਨੇ ਵੀ ਕੀਤਾ ਹੈ ਪਰ ਅੱਜ ਜਦੋਂ ਪਿੰਡਾਂ ਦੇ ਵਿੱਚ ਬੀਜਪੀ ਦੇ ਨੇਤਾ ਆਉਂਦੇ ਆ ਤਾਂ ਤਕਲੀਬ ਮੰਨਦੇ ਆ ਹੁਣ ਕਿ ਜਦੋਂ ਲੋਕਤੰਤਰ ਦੀ ਧਾੜ ਕਹਿੰਦੇ ਕਰਦੇ ਆ ਕਿਸਾਨ ਸਾਨੂੰ ਐ ਭਜਾਉਂਦੇ ਰਿਆ ਕਰਦੇ ਆ ਪਰ ਕਿਤਨਾ ਕਿਤੇ ਕਿਹਾ ਜਾਂਦਾ ਤਾਂ ਕਿ ਗੁੱਸਾ ਉਹਨਾਂ ਦੇ ਵਿੱਚ ਹੈ ਉਹ ਗੁੱਸੇ ਨੂੰ ਕਿਸ ਤਰ੍ਹਾਂ ਆਪਾਂ ਸਮਝ ਰੱਖਣਾ ਉਹ ਤਰੀਕਾ ਸਾਡਾ ਗਲਤ ਹੋ ਸਕਦਾ ਭਾਜੀ ਕੀ ਮੇਰਾ ਕੁਐਸਚਨ ਹੈ ਕਿ ਇਹ ਠੀਕ ਸਮਾਂ ਹੈ ਉਹਨਾਂ ਦਾ ਇਸ ਤਰ੍ਹਾਂ ਵਿਰੋਧ ਕੀਤਾ ਜਾ ਰਿਹਾ ਹੈ ਕੋਈ ਵੀ ਵਿਰੋਧ ਕਰਨ ਦਾ ਸਮਾਂ ਹੁੰਦਾ ਹੈ ਕੀ ਇਹ ਸਮਾਂ ਠੀਕ ਹੈ ਵਿਰੋਧ ਕਰਨ ਦਾ ਜੋ ਇਸ ਸਮੇਂ ਕੀਤਾ ਜਾ ਰਿਹਾ ਹੈ ਜਦਕਿ ਲੋਕਤੰਤਰ ਪੂਰੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ 2024 ਦੀ ਲੋਕ ਸਭਾ ਦੇ ਚੋਣਾਂ ਚੱਲ ਰਹੀਆਂ ਐ ਤਾਂ ਬਿਲਕੁਲ ਜਿਹੇ ਬੜਾ ਵਧੀਆ ਸਵਾਲ ਪੁੱਛਿਆ ਵੀ ਇਹ ਕਿੰਨਾ ਸਮਾਂ ਠੀਕ ਹੈ ਸਮੇਂ ਦੀ ਗੱਲ ਮਿੱਤ ਸੁਣ ਲਓ 10 ਸਾਲ ਹੋ ਗਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਰਾਜ ਕਰਦੇ ਹੋਏ ਦਾ ਸਾਹਿਬ ਤੋਂ ਕਾਮਜ ਨੇ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਦਿੱਤੀ ਸਮੇਂ ਦੀ ਗੱਲ ਮੈਂ ਕਰਨ ਲੱਗਾ ਜੋ ਰਾਣਾ ਜੀ ਨੇ ਪੁੱਛਿਆ ਕਿ ਇਹ ਸਮਾਂ ਠੀਕ ਹੈ ਤੇ ਇਹ ਤੋਂ ਵਧੀਆ ਜਾਇਦੋ ਹੋਰ ਕਿਹੜਾ ਸਮਾਂ ਦਿੱਤੀ ਆ ਆਪਾਂ ਕਿਉਂਕਿ ਇਸ ਤੋਂ ਪਹਿਲਾਂ ਜਦੋਂ ਕਿਸਾਨ 700 ਕਿਸਾਨ ਸਾਹਾਦੇ ਦੇ ਚੁੱਕਾ ਉਹ ਸਮਾਂ ਕੀ ਗਲਤ ਸੀਗਾ ਉਹ ਸਮਾਂ ਜਦੋਂ ਸੁਣਵਾਈ ਦੀ ਹੋਈ ਤਾਂ ਫਿਰ ਹੁਣ ਜਦੋਂ ਚੋਣਾ ਹੈ ਆਪਾਂ ਜਿਹੜੇ ਲੋਕ ਨੇ ਕਿਸਾਨ ਹੈ ਹੁਣ ਇਹਨਾਂ ਦਾ ਇਹ ਸੋਚਣਾ ਕਿ ਘੱਟੋ ਘੱਟ ਮੋਦੀ ਸਰਕਾਰ ਦਾ ਪਤਨ ਹੋਵੇ ਮੋਦੀ ਸਰਕਾਰ ਹਾਰੇ ਸਮਾਧਾਨਾਂ ਕੋਲੇ ਪ੍ਰਿਆਈ ਦੇ ਕੇ ਨਾ ਵੀ ਜੇਕਰ ਸਾਡੀ ਗੱਲ ਹੈ ਤਾਂ 1.5 ਸਾਲ ਪਹਿਲਾਂ ਨਹੀਂ ਸੁਣੀ ਤਿੰਨ ਸਾਲ ਵੀਤ ਜਾਣ ਤੋਂ ਬਾਅਦ ਤੇ ਹੁਣ ਕਿਹੜਾ ਸਮਾਢੀ ਕੀ ਦੁਬਾਰੇ ਫਿਰ ਕਿਸਾਨ ਸਮਾਢੀ ਕਰਨ ਜਿੰਨੇ ਸਰਕਾਰ ਫਿਰ ਬਣੇ ਆਪਾਂ ਫਿਰ ਜਾ ਕੇ 700 ਤੋਂ 1400 ਕਿਸਾਨ ਦੀ ਸਹਾਇਤਾ ਦੇ ਦੇਈਏ ਕਿਉਂ ਸਮਾਢੀ ਕਰਨ ਫਿਰੇ ਸਮਾਨ ਕੋਲੇ ਬਿਲਕੁਲ ਮੇਦਾ ਜਿਹੜੀ ਮੈਂ ਵੈਸੇ ਗੱਲ ਕਹਿੰਦਾ ਕਿ ਮੇਰੇ ਹਿਸਾਬ ਕੋ ਸਮਾਨ ਨਾ ਬਰੇਹੀ ਆ ਪਰ ਸਮਾ ਅਜਿਹਾ ਜਿਹੜਾ ਹੈ ਇਹਨੂੰ ਵਰਤਨਾ ਕਿਸ ਤਰ੍ਹਾਂ ਆਪਾਂ ਜੇ ਪ੍ਰਚਾਰ ਰਣਨੀਤੀ ਕਰ ਸਕਦੇ ਆ ਜਿਹਦੇ ਖਿਲਾਫ ਚ ਕਰਨੀ ਆਪਾਂ ਦੇ ਖਿਲਾਫ ਪ੍ਰਚਾਰ ਕਰਕੇ ਖਿਲਾਫਤ ਕਰ ਸਕਦੇ ਆ ਕਿਸਾਨਾਂ ਆਗੂ ਨੂੰ ਮੈਂ ਬੇਨਤੀ ਕਰਦਾ ਜੇ ਆਪਾਂ ਇਹਨਾਂ ਦੇ ਹੱਥੋਂ ਪਾਈ ਹੁਣ ਤੱਕ ਦੀ ਨੋਬਤਨਾ ਕਰੀ ਜਾਏ ਸਿਰਫ ਆਪਣਾ ਇੱਕ ਨਜ਼ਰੀਆ ਬਦਲੀਏ ਆਪਣਾ ਤਰੀਕਾ ਬਦਲ ਦਈਏ ਕਿਉਂਕਿ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਰਹਿ ਜਿਹੜੀ ਮੈਂ ਹੁਣ ਗੱਲ ਕਰ ਗਿਆ ਹਾਂ ਇਹ ਸਾਨੂੰ ਗੱਲ ਸਮਝ ਲੈਣੀ ਚਾਹੀਦੀ ਆ ਕਿ ਪੰਜਾਬ ਦੇ ਵਿੱਚ ਵੋਟਾਂ ਸਭ ਤੋਂ ਜ਼ਿਆਖਤ ਨੇ ਸਭ ਤੋਂ ਜ਼ਿਆਖਤ ਵੋਟਾਂ ਹੋਣ ਦਾ ਮਤਲਬ ਕੀ ਆ ਕਿ ਜਦੋਂ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹਾੜ ਬਾਗੂ ਵਾਣਗੇ ਨਾ ਤਾਂ ਉਹਨਾਂ ਦੇ ਨਾਲ ਵੱਡੀ ਤੰਦਾਂ ਦੇ ਵਿੱਚ ਸੈਨਿਕ ਵੀ ਹੋਣਗੇ ਸੁਰੱਖਿਆ ਬੋਰਸਾ ਵੀ ਹੋਣਗੀ ਆ ਫਿਰ ਜੇਕਰ ਤੁਸੀਂ ਕਿਸਾਨ ਆਗੂ ਮੇਰੇ ਭਰਾ ਜੇ ਤੁਸੀਂ ਉਹਨਾਂ ਦਾ ਵਿਰੋਧ ਇਸ ਤਰ੍ਹਾਂ ਕਰਦੇ ਇਸ ਤਰ੍ਹਾਂ ਹੁਣ ਚੱਲ ਰਿਹਾ ਮਗਰ ਭਜੋਗੇ ਫਿਰ ਲਾਠੀ ਚਾਰਦੀ ਵੀ ਕੁੱਟਮਾਰ ਸਭ ਕੁਝ ਹੋ ਜਾਣਾ ਹੋ ਸਕਦਾ ਕਿ ਸਥਿਤੀ ਅਜਿਹੀ ਬਣ ਜਾਏ ਚੋਣਾ ਹੀ ਨਾ ਹੋਣ ਪੰਜਾਬ ਤੋਂ ਵੱਡੀ ਗੱਲ ਮੈਂ ਕਹਿ ਰਿਹਾ ਹਾਂ ਜੀ ਹੋ ਸਕਦਾ ਕਿ ਜਿਵੇਂ ਕਹਿੰਦੇ ਪੰਜਾਬ ਦੇ ਵਿੱਚ ਦਾ ਇੱਕ ਕੁੱਟਮਾਰ ਦੀ ਸਥਿਤੀ ਬਣ ਗਿਆ ਆ ਹੋ ਕੇ ਬਹੁਤ ਜਿਆਦਾ ਜਾਂਦੀਆਂ ਨਿਕਲ ਕੇ ਬਹੁਤ ਜ਼ਿਆਦਾ ਬਿਚੋਣਾ ਜਾਂਦਰ ਹੋ ਜਾ। ਇਹ ਕਰਕੇ ਸਾਨੂੰ ਸੰਜੇ ਨਾਲ ਕੰਮ ਲੈਣਾ ਚਾਹੀਦਾ ਭਾਜੀਪੀ ਦਾ ਜੇਕਰ ਵਿਰੋਧ ਕਰਦਾ ਤਾਂ ਕਿਸ ਤਰ੍ਹਾਂ ਦਾ ਮੈਂ ਉਹ ਸਾਨੂੰ ਖਸਾਨਾ ਕਿਉਂ ਨੂੰ ਮਿਲ ਕੇ ਇੱਕ ਝਟ ਹੋ ਗਏ ਇੱਕ ਰਾਂਡੀ ਦੀ ਘਣਦੀ ਲੋੜਾ ਭੋਗਾਂ ਜੀ ਜੇ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਵੱਲੋਂ ਕਿੰਨੀਆਂ ਹੀ ਲਾਹੇਵੰਦ ਸਕੀਮਾਂ ਕਿਸਾਨਾਂ ਦੇ ਲਈ ਚਲਾਈਆਂ ਗਈਆਂ ਸਨ ਜਿਸ ਦੇ ਵਿੱਚ ਕਿ ਪ੍ਰਧਾਨ ਮੰਤਰੀ ਨਿਧੀ ਯੋਜਨਾ ਕਿਸਾਨਾਂ ਨੂੰ 6000 ਰੁਪਏ ਸਾਲ ਦਾ ਦਵਾਈਆਂ ਦਾ ਬੀਜ ਦਾ ਪਾਣੀ ਦਾ ਬਿਜਲੀ ਦਾ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਆਰਥਿਕ ਬੋਝ ਨਾ ਪਵੇ ਇਸ ਤਰ੍ਹਾਂ ਹੋਰ ਕਿੰਨੀਆਂ ਸਕੀਮਾਂ ਦਿੱਤੀਆਂ ਗਈਆਂ ਨੇ ਫਿਰ ਕਿਉਂ ਕਿਸਾਨ ਵਿਰੋਧ ਕਰ ਰਹੇ ਨੇ ਪਰ ਮੈਨੂੰ ਲੱਗਦਾ ਇਹ ਦੇਖ ਕੇ ਕਿ ਕਿਸਾਨਾਂ ਨੇ ਉਹਨਾਂ ਅਸਲੀ ਮਤਲਬ ਵਿਰੋਧ ਕੀਤਾ ਹੋਵੇ ਕਿਸਾਨਾਂ ਨੇ ਜੇ ਵਿਰੋਧ ਕੀਤਾ ਇਹਦਾ ਵਿਰੋਧ ਕੀਤਾ ਹੈ ਤਿੰਨ ਕਾਲੇ ਕਾਨੂੰਨਾਂ ਦਾ ਕਿਸਾਨ ਦੀ ਗੱਲ ਕਰਦੇ ਤਾਂ ਗੱਲ ਕਰਦੇ ਐਮਐਸਪੀ ਦੀ ਐਮਐਸਪੀ ਦੀ ਗੱਲ ਪੂਰੇ ਪੰਜਾਬ ਦੀ ਨਹੀਂ ਕਰਦੇ ਪੂਰੇ ਭਾਰਤ ਦੀ ਕਰ ਰਹੇ ਹੋ ਸਿਰਫ ਪੰਜਾਬ ਦੀ ਨਹੀਂ ਕਰਦੇ ਪੂਰੇ ਭਾਰਤ ਦੇ ਵਿੱਚ ਐਮਐਸਪੀ ਲਾਗੂ ਕਰਨ ਦੀ ਗੱਲ ਕਰ ਰਹੇ ਕਿਉਂਕਿ ਜਿਸ ਤਰ੍ਹਾਂ ਤੁਸੀਂ 2 ਰੁਪਏ ਕਿਲੋ ਟਮਾਟਰ ਜਦੋਂ ਤੇਜ਼ੀ ਹੁੰਦੀ ਆ 10 ਰੁਪਏ ਕਿਲੋ ਆ 5 ਰੁਪਏ ਕਿਲੋ ਟਮਾਟਰ ਲੈ ਕੇ ਇਹਨਾਂ ਬਾਤ ਚੋ ਕੈਚਅਪ ਕਿੰਨੇ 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 ਦੀ ਵਿਕਦੀ 50 ਰੁਪਏ ਦਾ ਪਾਉਂਚ ਮਿਲਦਾ ਜਾ ਉਹ ਡਬੀ ਪੈਕ ਇੰਡਾ ਨਹੀਂ ਪਰ ਇੱਕ ਨਿਰਧਾਰਤ ਮੁੱਲ ਤਾਂ ਹੋਣਾ ਚਾਹੀਦਾ ਕਿਸਾਨ ਦੀ ਫਸਲ ਦਾ ਇਹ ਚੀਜ਼ਾਂ ਲੈ ਕੇ ਉਹ ਸੰਘਰਸ਼ ਕਰ ਰਹੇ ਤੇ ਉਹ ਨਕਸ਼ੇ ਵਿੱਚ ਕੀ ਘਟਾ ਰਿਹਾ ਉਹ ਸੰਘਰਸ਼ ਜੇਕਰ ਆਪਾਂ ਲੋਕਤੰਤਰ ਦੀ ਗੱਲ ਕਰਦੇ ਆ ਮੈਂ ਪਹਿਲਾਂ ਹੀ ਬੋਲਿਆ ਸੀ ਲੋਕਤੰਤਰ ਦੇ ਅਧਿਕਾਰ ਸਿਰਫ ਪਾਰਟੀਆਂ ਦਾ ਹੋ ਗਿਆ ਤਾਂ ਸਿਰਫ ਭਾਜਪਾ ਦਾ ਹੋ ਗਿਆ ਤਾਂ ਲੋਕਤੰਤਰ ਦੇ ਅਧਿਕਾਰ ਕਿਸਾਨਾਂ ਦਾ ਕਿੱਥੇ ਆ ਜੇ ਲੋਕਤੰਤਰ ਦੇ ਅਧਿਕਾਰ ਸੀ ਤਾਂ ਕਿਉਂ ਕਿਸਾਨ ਦਿੱਲੀ ਦੀ ਬੋਝ ਸਕੇ ਤਾਂ ਕਿਉਂ ਕਿਸਾਨ ਆਪਣੀ ਮੱਧ ਰਾਜਧਾਨੀ ਦਿੱਲੀ ਆ ਪੂਰੇ ਮੁਲਕ ਦੀ ਤਾਂ ਕਿਸਾਨ ਆਪਣੇ ਮੁਲਕ ਦੀ ਰਾਜਧਾਨੀ ਕਿਉਂ ਨਹੀਂ ਜਾ ਸਕਦੇ ਕਿਹੜਾ ਕਾਨੂੰਨ ਹੈ ਕਿਹੜਾ ਸੰਵਿਧਾਨ ਹੱਕ ਦਿੰਦਾ ਹੈ ਕਿ ਤੁਸੀਂ ਨੈਸ਼ਨਲ ਹਾਈਵੇ ਦੇ ਉੱਤੇ ਬੈਰੀਕੇਡਿੰਗ ਕਰ ਦੋ ਬੈਰੀਕੇਡਿੰਗ ਉਹ ਨਹੀਂ ਲੋਹੇ ਦੀ ਬੈਰੀਕੇਡਿੰਗ ਸਿਮੈਂਟੜ ਤੁਸੀਂ ਸਰੀਏ ਪਾ ਗਏ ਉਹ ਇਸ ਤਰ੍ਹਾਂ ਪੱਕਾ ਕਰ ਦਿੱਤਾ ਜਿੱਥੇ ਕੋਈ ਵਿਰੋਧੀ ਦੇਸ਼ ਤੁਹਾਡੇ ਤੇ ਹਮਲਾ ਕਰਨ ਲੱਗਿਆ ਹੁੰਦਾ ਇਹ ਕਿਹੜੇ ਅਧਿਕਾਰ ਦੇ ਕਿਹੜੇ ਕਾਨੂੰਨ ਅਧਿਕਾਰ ਦਿੰਦੇ ਦੂਜੀ ਪਾਸੇ ਕਿਸਾਨਾਂ ਦਾ ਦੇ ਆਪਾਂ 6000 ਕਿੰਨੇ ਆ ਸਾਬ ਦਾ ਦਾ ਤਾਂ ਇਹ ਤੁਹਾਨੂੰ ਕਿਹੜੇ ਖਾਦੇ ਹੋ ਤੁਸੀਂ ਜਿਹੜੀਆਂ ਚਰਚਾਵਾਂ ਟੀਵੀ ਦੇ ਉੱਤੇ ਚੱਲਦੀਆਂ ਰਹਿੰਦੀਆਂ ਨੇ ਜਿਨ੍ਹਾਂ ਦਾ ਖਵਾਲਾ ਦਾ ਜਵਾਬ ਵਿਰੋਧੀ ਪਾਰਟੀਆਂ ਦੀ ਨਰਿੰਦਰ ਮੋਦੀ ਹੋਣ ਤੋਂ ਲਗਾਤਾਰ ਮੰਗਦੇ ਆ ਨੇ ਕਿ ਤੁਸੀਂ ਜਿਹੜਾ ਵੱਡਾ ਕਰਜ਼ਾ ਮਾਫੀ ਤੁਸੀਂ ਵੱਡੇ ਪੂੰਜੀਪਤੀ ਨੇ ਕਰਤੀ ਹਜ਼ਾਰਾਂ ਲੱਖਾਂ ਕਰੋੜਾਂ ਦੇ ਵਿੱਚ ਕਿੰਨੇ ਲੱਖ ਕਰੋੜ ਤੁਸੀਂ ਉਹਨਾਂ ਦਾ ਮਾਫ ਕਰ ਦਿੱਤਾ ਉਹ ਕਿਹੜੇ ਅਧਿਕਾਰ ਚ ਕੀਤਾ ਜਿਹਨੂੰ ਕਿਸਾਨ ਨੂੰ ਅਨਦਾਜ਼ਾ ਕਿਹਾ ਜਾਂਦਾ ਹੈ ਦੇਸ਼ ਦਾ ਡੇਢ ਪਰ ਦਾ ਕਿਸਾਨ ਉਹਨਾਂ ਦੇ ਵਾਰੀ ਤੁਹਾਡੀਆਂ ਨੀਤੀਆਂ ਕਿੱਥੇ ਜਾਂਦੀਆਂ ਜੀ ਉਹਨਾਂ ਦਾ ਕਰਜ਼ਾ ਮਾਫੀ ਕਿਉਂ ਨਹੀਂ ਤੁਸੀਂ ਕਰਦੇ ਪੰਜਾਬ ਦੇ ਵਿੱਚ ਚਲੋ ਹੁਣ ਤਾਂ ਮੈਂ ਇਹ ਨਹੀਂ ਕਹਿ ਰਿਹਾ ਵੀ ਆਮ ਆਦਮੀ ਪਾਰਟੀ ਦੇ ਆਉਣ ਦੇ ਨਾਲ ਅਜਿਹਾ ਹੋਇਆ ਪਰ ਮੈਂ ਇਹ ਕਹਿ ਰਿਹਾ ਵੀ ਥੋੜੀ-ਬੋਦੀ ਲਗਾਮ ਜ਼ਰੂਰ ਲੱਗੀ ਆ ਪਰ ਨਹੀਂ ਕਿਸਾਨ ਖੁਦਗੁਸ਼ੀਆਂ ਕਰਦਾ ਕਿਸਾਨ ਫਸਲਾਂ ਜਦੋਂ ਵੇਚਣੀਆਂ ਹੁੰਦੀਆਂ ਦੀ ਕਿਤੇ ਬਜ਼ਲ ਕੀ ਤਵਾ ਵੀ ਕੋਸ਼ ਹੋਗੀ ਤਾਂ ਉਹ ਕਿਸਾਨ ਆਪਣੇ ਖੇਤ ਦੀ ਕੰਢੀ ਦੇ ਨਾਲ ਜਾ ਆਪਣੇ ਖੇਤ ਦੇ ਵਿੱਚ ਜਿਹੜਾ ਲੱਗਿਆ ਦਰਦ ਉਹਦਾ ਲੜਕਦਾ ਹੋਇਆ ਮਿਲਦਾ ਸੀ ਖੁਦਕੁਸ਼ੀ ਕਰਨੀ ਪੈਂਦੀ ਸੀ ਤੇ ਜਦੋਂ ਪਤਾ ਲੱਗਦਾ ਕਿ ਕਿੰਨਾ ਕਰਜ਼ਾ ਹੈ ਤੇ ਤਾਂ ਕਰਜ਼ਾ ਸਾਰਾ ਕਿਹੜਾ ਹੁੰਦਾ ਸੀ ਕੋਈ ਦਾ ਲੱਖ ਹੁੰਦਾ ਸੀ ਕਿਤੇ 2 ਲੱਖ ਹੁੰਦਾ ਤੇ ਉਹ ਨਾ ਕਿ 2 ਲੱਖ ਬੱਟੇ ਵੀ ਜਾਨਾ ਕਿਣੀ ਬਈ ਖਸਾਨਾ ਪਰ ਮੈਂ ਕਹਿੰਦੇ ਕਰਦਾ ਵੀ ਆਪਾਂ ਪੂੰਜੀਪਤੀਆਂ ਦਾ ਕਿਹੜੇ ਅਧਿਕਾਰ ਦੇ ਨਾਲ ਆਪਾਂ ਆਖੜਾ ਕਰਜ਼ਾ ਮਾਫੀ ਕਰ ਰਿਹਾ ਖਸਾਨਾ ਦੇ ਕਰਜ਼ਾ ਮਾਫੀ ਤੂੰ ਨਹੀਂ ਕਰ ਸਕਦੇ ਜੀ ਉਹ ਕਹਿੰਦਾ ਜੀ ਜੇ ਅਮ ਨੂੰ ਗੱਲ ਕਰੀਏ ਤਾਂ ਇਸ ਵੇਲੇ ਅਖਾੜਾ ਸੱਜਿਆ ਹੋਇਆ ਹੈ ਲੋਕ ਸਭਾ ਦਾ ਤੇ ਬੋਟ ਇੱਕ ਅਜਿਹੀ ਤਾਕਤ ਹੈ ਜਿਸ ਦਾ ਇਸਤੇਮਾਲ ਕਰਕੇ ਤਖਤ ਪਲਟੇ ਜਾ ਸਕਦੇ ਨੇ ਤੁਸੀਂ ਸਹਿਮਤ ਹੋ ਤੇ ਜੇਕਰ ਇਸ ਤਰ੍ਹਾਂ ਦੇ ਵਿਰੋਧ ਦੀ ਬਜਾਇਆ ਸੀ ਆਪਣਾ ਬੋਟ ਦਾ ਇਸਤੇਮਾਲ ਕਰਕੇ ਆਪਣਾ ਜਵਾਬ ਦੇ ਦਈਏ ਉਹ ਜਿਆਦਾ ਵੈਸਟ ਨਹੀਂ ਹੋਏਗਾ ਮੈਂ ਰਣਾ ਜੀ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹਿਮਤ ਮੈਂ ਤੁਹਾਡੀ ਇਹੀ ਗੱਲ ਦੇ ਉੱਤੇ ਮੋਹਰ ਲਾ ਰਿਹਾ ਮੈਂ ਇਹੀ ਗੱਲ ਪਹਿਲਾਂ ਵੀ ਕਹਿ ਚੁੱਕਾ ਕਿ ਸਾਨੂੰ ਰਣਨੀਤੀ ਬਦਲਣੀ ਪਵੇ ਜਿਤਨਾ ਜਿੱਥੇ ਲੋ ਮੈਂ ਇਹ ਗੱਲ ਕਹਿੰਦਾ ਤੁਹਾਨੂੰ ਇਹ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਹਦੇ ਨਾਲ ਸਾਡਾ ਜਿਹੜਾ ਭਾਈਚਾਰਕ ਸਾਂਝਾ ਖਤਮ ਹੋ ਰਹੀ ਪੰਜਾਬ ਦੀ ਪੰਜਾਬ ਦੀ ਖਾਸ ਕਰਕੇ ਖਤਮ ਹੋ ਰਹੀ ਇਹਨੂੰ ਕਿੱਦਾਂ ਆਪਾਂ ਦੇਖੀਏ ਤੇ ਦੇ ਉੱਤੇ ਸਾਨੂੰ ਵਿਚਾਰ ਚਰਚਾ ਕਰਨ ਦੀ ਲੋੜ ਹੈ ਬੜੀ ਕਿਸਾਨ ਆਗੂਆਂ ਨੂੰ ਜਿੰਨੇ ਕਿਸਾਨ ਆਗੂ ਦੇ ਪਿੱਛੇ ਪੂਰੀ ਜਵਾਨੀ ਇਸ ਵਕ ਤਤੀ ਹੋਈ ਪਈ ਆ ਵੀ ਆਪਾਂ ਜਿੱਦਾਂ ਕਹਿੰਦੇ ਆਪਾਂ ਜਿੱਦਾਂ ਆਖੋ ਕਰਾਂਗੇ ਆਪਾਂ ਦਿੱਲੀ ਪਹੁੰਚਾਂਗੇ ਉਦੋਂ ਆਪਾਂ ਮਜੂਰ ਸੀਗੇ ਸ਼ੰਭੂ ਬਾੜ ਦੇ ਉੱਤੇ ਪਰ ਕਿੱਥੇ ਰਾਣੀਤੀ ਬਦਲ ਨਹੀਂ ਪਣੀ ਕਿਸਾਨਾਂ ਨੂੰ ਕਿਉਂਕਿ ਉਹਟ ਸਾਡਾ ਜਿਹੜਾ ਅਧਿਕਾਰ ਹੈ ਇਹਦੇ ਨਾਲ ਆਪਾਂ ਤੱਕ ਤੇ ਪੱਟ ਸਕਦੇ ਹਾਂ ਰਾਣਾ ਜੀ ਦੀ ਗੱਲ ਬਿਲਕੁਲ ਸਹੀ ਹੈ ਤੇ ਇਹਦੇ ਲਈ ਜਾਨੂੰ ਰਣਨੀਤੀ ਕੀ ਹੈ ਜਿਸ ਤਰ੍ਹਾਂ ਆਪਾਂ ਵਿਰੋਧ ਕਰ ਰਹੇ ਹਾਂ ਵਿਰੋਧ ਕਰਨ ਦਾ ਤਰੀਕਾ ਬਦਲਣਾ ਪਊਗਾ ਆਪਾਂ ਦੇਖੀਏ ਜਿੱਥੇ ਇਹਨਾਂ ਦੀਆਂ ਕੁਝ ਪਾਰਟੀਆਂ ਆ ਰਹੀਆਂ ਜਿਨ੍ਹਾਂ ਦੇ ਨੁਮਾਇੰਦੇ ਆ ਰਹੇ ਕਿਉਂਕਿ ਕੋਈ ਪਿੰਡਾਂ ਦੇ ਵਿੱਚ 5-7 ਬੰਦੇ ਤਾਂ ਹੁੰਦੇ ਹੀ ਆ ਬੀਜੇਪੀ ਦੇ 5-7 ਬੰਦੇ ਹੈਗੇ ਆ ਉਹ ਬੁਲਾਉਂਦੇ ਆ ਕਿ ਜਨਤਾ ਕਰੀਏ ਆਪਾਂ ਕਿਉਂਕਿ ਉਹਨਾਂ ਨੇ ਵੀ ਪਾਰਟੀ ਦੇ ਵਿੱਚ ਆਪਣਾ ਉਹ ਘਰਤਵਾ ਦਿਖਾਣਾ ਹੁੰਦਾ ਵੀ ਆਪਾਂ ਵੀ ਹੈਗੇ ਆ ਵੀ ਕੋਈ ਨਹੀਂ ਤੁਸੀਂ ਆਓ ਦੇਖ ਲਾਂਗੇ ਏਦਾਂ ਉਹਦੇ ਨਾਲ ਕੀ ਆ ਪੁਲਿਸ ਪ੍ਰਸ਼ਾਸਨ ਦੇ ਨਾਲ ਆਉਂਦਾ ਉੱਥੇ ਸਾਡੀ ਭਾਈਚਾਰਕ ਸੰਖਿਆ ਖਰਾਬ ਹੋ ਜਾਂਦੀ ਆ ਆਪਾਂ ਕਿਉਂਕਿ ਜਿਹੜੇ ਪੁਲਿਸ ਦੇ ਵਿੱਚ ਮੁਲਾਜ਼ਮ ਹੈਗੇ ਨੇ ਉਹ ਵੀ ਕਿਸਾਨਾਂ ਦੇ ਬੱਚੇ ਆ ਤੇ ਜਿਹੜੇ ਪਿੰਡਾਂ ਦੇ ਵਿੱਚੋਂ ਬੀਜੇਪੀ ਨੂੰ ਬੁਲਾ ਰਹੇ ਉਹ ਵੀ ਆਪਣੇ ਕਿਸਾਨਾਂ ਦੇ ਭੈਣ ਭਰਾ ਹੀ ਆ ਕਪੜੇ ਇਲਾਕੇ ਦੇ ਜਿਹੜੇ ਲੀਡਰ ਆ ਰਹੇ ਨੇ ਉਹ ਵੀ ਸਾਡੇ ਆਪਣੇ ਹੀ ਆ ਤੇ ਇੱਥੇ ਕੀ ਹੋ ਰਿਹਾ ਕਿਸਾਨਾਂ ਦਾ ਸਾਡੇ ਆਪਣਾ ਭਾਈਚਾਰਾ ਜਿਹੜੀ ਸਾਰੇ ਖਤਮ ਹੋ ਰਹੀ ਇਹਦੇ ਵਿਰੋਧ ਕਿੱਦਾਂ ਕਰਨਾ ਵਿਰੋਧ ਕਰਨ ਦਾ ਤਰੀਕਾ ਮੈਂ ਐਂ ਨਹੀਂ ਕਹਾਂ ਮੇਰੇ ਸਾਹਮਣੇ ਚੱਲੋ ਪਰ ਵਿਰੋਧ ਦਾ ਤਰੀਕਾ ਨੂੰ ਬਦਲਣਾ ਪੈਣਾ ਜਿਦ ਤਰਾ ਉਹ ਆਪਣੀ ਚੋਣਾਂ ਨੂੰ ਲੈ ਕੇ ਪ੍ਰਚਾਰ ਕਰੇ ਜਿਹੜੇ ਪਿੰਡ ਦੇ ਵਿੱਚ ਜਿਹੜਾ ਬੰਦਾ ਸੱਦਦਾ ਨੂੰ ਪਹਿਲਾਂ ਆਪਾਂ ਉਹਦੇ ਨਾਲ ਜਾ ਕੇ ਮੀਟਿੰਗ ਕਰੀਏ ਉਹ ਤੋਂ ਆਪਾਂ ਸਵਾਲ ਲਈਏ ਉਹਨੂੰ ਦੇ ਦਈਏ ਵੀ ਸਾਡੇ ਆ ਸਵਾਲ ਆ ਬੀਜਾ ਤੁਹਾਡੇ ਕੋਲੇ ਇਹਨਾਂ ਦੇ ਹੱਲ ਹੈਗੇ ਆ ਬੀਜਾ ਕਿਉਂ ਨਹੀਂ ਆਇਓ ਇਦਾਂ ਕੱਪਾ ਉਹ ਪਿੰਡ ਦੇ ਆਪਣੇ ਬੰਦੇ ਨੂੰ ਕਿਉਂ ਨਹੀਂ ਸਮਝਾਉਂਦੇ ਜੇ ਆਪਾਂ ਉਹਦੇ ਦਿਮਾਗ 'ਚ ਗੱਲ ਪਾ ਦਈਏ ਖਾਣੇ ਦੀ ਗੱਲ ਉਹਦੇ ਪੈਸੇ ਆਪੇ ਨਹੀਂ ਬੁਲਾਊਗਾ ਜੇ ਬੁਲਾਉਂਦਾ ਇੱਕ ਵੇ ਜਵਾਬ ਲੁੱਗਦਾ ਕਹੂੰਗਾ ਵੀ ਠੀਕ ਹੈ ਤੁਸੀਂ ਵੀ ਆ ਜੇ ਉਹ ਵੀ ਆ ਜੂਗੇ ਆਪਾਂ ਸਵਾਲ ਦਾ ਕਰਾਂਗੇ ਪਹਿਲਾਂ ਬਿਲਕੁਲ ਏਸੀ ਕੇ ਸਾਡੇ ਨਾਲ ਭਗਵੰਤ ਸਿੰਘ ਮਟੋਰ ਜਿਵੇਂ ਕੀ ਅਸੀਂ ਇਹਨਾਂ ਤੋਂ ਜਾਣੇ ਦੀ ਕੋਸ਼ਿਸ਼ ਕੀਤੀ ਕਿ ਇਹ ਜੋ ਕਿਸਾਨ ਭਰਾ ਸਾਡੇ ਵਿਰੋਧ ਕਰਨੇ ਬੀਜਪੀ ਦੇ ਜੋ ਉਮੀਦਵਾਰ ਨੇ ਪੰਜਾਬ ਤੋਂ ਆਕੇ ਉਹ ਵੀ ਸਾਡੇ ਭਰਾ ਨੇ ਉਹਨਾਂ ਦੇ ਨਾਲ ਵੀ ਕਿਸਾਨ ਨੇ ਤੇ ਕੁਝ ਕਿਸਾਨ ਬੀਜਪੀ ਨਾਲ ਵੀ ਹੈ ਤੇ ਬਾਕੀ ਆਪੋਜੀਸ਼ਨ ਦੇ ਵਿੱਚ ਵੀ ਬੈਠੇ ਆ ਤੇ ਜੇਕਰ ਇਸ ਤਰ੍ਹਾਂ ਵਿਰੋਧ ਕੀਤਾ ਜਾਂਦਾ ਤਾਂ ਸਾਡੀ ਜੋ ਭਾਈਚਾਰਕ ਸਾਂਝ ਹੈ ਉਸ ਨੂੰ ਜ਼ਰੂਰ ਕਿਤੇ ਨਾ ਕਿਤੇ ਝੋਟ ਪੱਜਦੀ ਹੈ ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਸ ਵੇਲੇ ਸਾਡੇ ਸਾਰਿਆਂ ਪਾਸ ਵੱਡਾ ਹਥਿਆਰ ਕੀ ਹੈ ਆਪਣੀ ਬੋਰਡ ਦਾ ਜੇਕਰ ਆਪਣਾ ਵਿਰੋਧ ਜਿਤਾਣਾ ਤਾਂ ਆਪਣੀ ਬੋਰਡ ਦਾ ਇਸਤੇਮਾਲ ਕਰਕੇ ਆਪਣਾ ਵਿਰੋਧ ਜ਼ਰੂਰ ਜਿਤਾਇਆ ਜਾ ਸਕਦਾ ਹੈ ਤੇ ਆਪਣੀ ਭਾਈਚਾਰਕ ਸਾਜ ਨੂੰ ਕਿਸੇ ਪਾਸੋਂ ਸਨ ਨਹੀਂ ਲੱਗਣੀ ਚਾਹੀਦੀ ਇਸ ਲਈ ਸਾਡੇ ਨਾਲ ਜੁੜਨ ਦੇ ਲਈ ਪਵਾਨ ਸਿੰਘ ਜੀ ਤੁਹਾਨੂੰ ਬਹੁਤ ਬਹੁਤ ਧੰਨਵਾਦ ਸੱਚ ਦਾ ਅਗਲੀ ਵਾਰ ਫਿਰ ਮਿਲਾਂਗੇ ਨਵੇਂ ਬੁੱਦੇ ਦੇ ਨਾਲ ਤੇ ਨਵੇਂ ਮਹਿਮਾਨ ਦੇ ਨਾਲ ਤਦ ਤੱਕ ਮੈਨੂੰ ਜਨਕੀਰ ਕੇਸ਼ ਰਾਣਾ ਨੂੰ ਦਿਓ ਇਜਾਜ਼ਤ ਧੰਨਵਾਦ